ਸਵਾਗਤ ਹੈ ਜੀ Talwandi Bhai Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਜਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਬੀਤੀ ਰਾਤ ਚੋਰਾਂ ਨੇ Talwandi Bhai ਦੀ ਛੀਨਾ ਕਲੋਨੀ 'ਚ ਕਾਰਜ ਸਿੰਘ ਅਤੇ ਗੁਰਪ੍ਰੀਤ ਸਿੰਘ ਦੇ ਘਰ ਨੂੰ ਨਿਸ਼ਾਨਾ ਬਣਾਉਂਦਿਆਂ ਲੱਖਾਂ ਰੁਪਏ ਦਾ ਸੋਨਾ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਕੇ ਲੈ ਕੇ ਘਟਨਾ ਸਥਾਨ ਤੇ ਪੁੱਜ ਕੇ ਪੁਲਿਸ ਨੇ ਅਗਲੀ ਕਾਰਵਾਈ ਆਰੰਭ ਦਿੱਤੀ। ਆਜੋ ਸੁਣਦੇ ਹਾਂ ਕੀ ਕਿਹਾ ਪੀੜਤ ਪਰਿਵਾਰਾਂ ਨੇ। ਹਾਂਜੀ, ਕੀ ਘਟਨਾ ਸਾਰੀ ਹੋਈ ਜੀ?
ਘਟਨਾ ਜੀ 12:40 ਦਾ ਟਾਈਮ ਆ।
ਠੀਕ ਹੈ ਜੀ।
ਅੰਦਰ ਆਏ ਆ ਇਹ।
ਠੀਕ ਹੈ ਜੀ।
ਕੈਮਰੇ ਚੈੱਕ ਕੀਤੇ ਆ।
ਹਾਂਜੀ।
ਸਾਨੂੰ ਕੋਈ ਪਤਾ ਨਹੀਂ ਲੱਗਾ, ਸਾਨੂੰ ਬਾਹਰੋਂ ਕੁੰਡਾ ਲਾਤਾ ਜੀ ਇਹਨਾਂ ਨੇ।
ਠੀਕ ਹੈ ਜੀ।
ਤੇ 80,000 ਰੁਪਈਆ ਸੀ ਸਾਡਾ।
ਠੀਕ ਹੈ ਜੀ।
ਟੌਪਸ ਦੇ ਜੋੜੇ ਸੀ ਜੀ।
ਠੀਕ ਹੈ ਜੀ।
ਤੇ ਕੁਝ ਹੋਰ ਨਗਦੀ ਸੀ, ਟੁੱਟੇ ਸੀਗੇ, 2-3 ਹਜ਼ਾਰ ਰੁਪਈਆ ਅੱਡਾ ਪਰਸ 'ਚ ਪਿਆ ਸੀਗਾ।
ਠੀਕ ਹੈ ਜੀ। ਇਹ ਪਤਾ ਲੱਗਾ ਕੁਛ ਕਿੰਨੇ ਜਾਣੇ ਆਏ ਸੀ, ਕਿਵੇਂ ਕੁਛ?
ਸਾਰਾ, ਹਾਂਜੀ। ਨਹੀਂ ਜੀ, ਕੈਮਰੇ ਚੈੱਕ ਕਰਤੀ ਆ ਜੀ।
ਅੱਛਾ, ਕੈਮਰੇ 'ਚ।
ਉਹਦੇ 'ਚ ਚਾਰ ਜਣੇ ਆ ਰਹੇ ਆ ਜੀ।
ਠੀਕ ਹੈ ਜੀ।
ਹਾਂਜੀ।
ਪੁਲਿਸ ਨੂੰ ਇਤਲਾਹ ਦਿੱਤੀ ਇਸ ਸੰਬੰਧ ਵਿੱਚ?
ਹਾਂਜੀ, ਪੁਲਿਸ ਨੂੰ ਇਤਲਾਹ ਦੇਤੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਤੁਹਾਡੇ ਮਤਲਬ 80,000 ਰੁਪਏ ਦੀ ਨਕਦੀ ਹੈ ਤੇ ਟੌਪਸ ਆ? ਹਾਂਜੀ।
ਟੌਪਸ ਜੀ, ਹਾਂਜੀ।
ਠੀਕ, ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜੀ?
ਟੋਟਲ ਲੱਖ ਕੁ ਰੁਪਏ ਦਾ ਹੋ ਗਿਆ ਜੀ ਸਾਡਾ।
1 ਲੱਖ ਰੁਪਏ ਦਾ।
ਹਾਂਜੀ।
ਠੀਕ ਹੈ ਜੀ। ਵੀਰ, ਕੀ ਆਪਣਾ ਨਾਮ ਪੈਂਦਾ ਤੇ ਕਿੱਥੇ ਕਿੱਥੇ ਰਹਿੰਦੇ ਪਏ ਤੁਸੀਂ?
ਇਹ ਮੇਰਾ ਨਾਂ ਕਾਰਜ ਸਿੰਘ ਹੈ ਜੀ।
ਠੀਕ ਹੈ।
ਛੀਨਾ ਕਲੋਨੀ ਸਾਡੇ ਜ਼ਮੀਨਾਂ 'ਚ ਹੀ ਬਣੀ ਹੋਈ ਹੈ ਜੀ ਸਰ।
ਠੀਕ ਹੈ ਜੀ।
ਹਾਂਜੀ।
ਇਹ ਸਾਰੀ ਕੀ ਰਾਤ ਘਟਨਾ ਸਾਰੀ ਹੋਈ ਜੀ?
ਸਰ, ਸੁੱਤੇ ਪਏ ਸੀ ਅਸੀਂ ਰਾਤ ਨੂੰ।
ਠੀਕ ਹੈ ਜੀ।
ਤਕਰੀਬਨ 1:30 ਕੁ ਦਾ ਟਾਈਮ ਸੀਗਾ।
ਠੀਕ ਹੈ।
ਹੁਣ ਅੱਜ ਕੱਲ੍ਹ ਏਸੀਆਂ 'ਚ ਪਏ ਹੋਏ ਆ ਜੀ।
ਹਾਂਜੀ।
ਦੂਜੇ ਨਾਲ ਦੇ ਕਮਰੇ 'ਚ ਹੋਈ ਹੈ ਚੋਰੀ ਆਪਣੀ।
ਅੱਛਾ, ਕੀ ਕੀ ਲੈ ਕੇ ਗਏ ਕੁਛ, ਕਿਵੇਂ?
ਇਹ ਗਲੇ ਦਾ ਹਾਰ ਸੀਗਾ ਸਾਡਾ 3 ਕੁ ਤੋਲੇ ਦਾ ਜੀ।
3 ਤੋਲੇ ਦਾ ਸੋਨੇ ਦਾ ਹੈ?
ਹਾਂਜੀ, ਸੋਨੇ ਦਾ ਜੀ। ਉਹ ਲੈ ਗਏ ਆ ਜੀ।
ਠੀਕ ਹੈ। ਅੱਛਾ, ਇਹ ਪਤਾ ਕਿੰਨੇ ਜਾਣੇ ਆਏ, ਕੋਈ ਪਤਾ ਹੈ ਕੋਈ?
ਕੈਮਰੇ ਵਿੱਚ ਸਾਨੂੰ 4 ਤੋਂ 5 ਜਣੇ ਸ਼ੋਅ ਹੋ ਰਹੇ ਆ ਜੀ।
ਠੀਕ ਹੈ।
ਅੱਛਾ, ਇੱਕ ਪਤਾ ਲੱਗਾ ਵੀ ਚੋਰ ਦੇ ਗੋਲੀ ਵੱਜੀ ਆ, ਉਹ ਕੀ ਕਿਵੇਂ ਵੱਜੀ ਉਹ?
ਉਹ ਜਦੋਂ ਚੋਰੀ ਇਹਨੇ ਸਾਰੇ ਕਰਕੇ ਬਾਹਰ ਨਿਕਲੇ ਆ, ਉਸ ਤੋਂ ਬਾਅਦ ਨਾਕ ਲੈਂਦੇ ਆ, ਮਾਰੀ ਆ ਜੀ ਗੋਲੀ।
ਠੀਕ ਹੈ। ਅੱਛਾ।
ਹੁਣ ਰੱਬ ਜਾਣੇ ਪੈਰ ਤੇ ਲੱਗੀ, ਕਿੱਥੇ ਲੱਗੀ ਉਹਦੇ ਕਿਵੇਂ, ਤੇ ਖੂਨ ਦੇ ਛਿੱਟੇ ਆ ਜੀ ਸੜਕ ਤੇ ਸਾਰੇ।
ਠੀਕ ਹੈ। ਪੁਲਿਸ ਨੂੰ ਇਤਲਾਹ ਦੇ ਦਿੱਤੀ ਇਸ ਸੰਬੰਧ ਵਿੱਚ?
ਹਾਂਜੀ, ਦੇਤੀ ਆ ਜੀ।
ਆਏ ਸੀ ਪੁਲਿਸ ਵਾਲੇ?
ਆਏ ਆ ਜੀ, ਵੇਖ ਗਏ ਸਾਰਾ ਕੁਝ।
ਠੀਕ ਹੈ।
ਹਾਂਜੀ।